ਕੁੜੀਆਂ ਵਾਸਤੇ ਜਿਨ੍ਹਾਂ ਨੂੰ ਪੰਜਾਬੀ ਕਲਚਰ ਚਾਹੀਦਾ, ਫੜਿਆ ਕਰੀ ਅੱਗੇ। ਸ਼ਾਰਟ ਸ਼ਰਟ ਹੈ, ਪਹਿਲਾਂ ਤੇ ਸਕਰੀਨਸ਼ਾਟ ਐਦਾਂ ਲੈਣਾ ਹੈ। ਸ਼ਾਰਟ ਸ਼ਰਟ ਹੈ, ਪਰੇ ਕਰੀ। ਪੂਰਾ ਫਰੰਟ ਹੈਵੀ ਏ, ਪੂਰੀ ਬਾਜੂ ਤੇ ਕਢਾਈ ਏ, ਨਾਲ ਲਹਿੰਗਾ ਵੈ। ਤੇਰਾ ਦੂਜਾ ਫੋਨ ਕਿੱਥੇ? ਇੱਕ ਬੰਦਾ ਪਿੱਛੇ ਖਲਾ, ਇਹ ਫੜਾਈ ਫੋਲਡ। ਨਿੱਬੂ ਨੂੰ ਫੜਾ ਦੇ। ਪੂਰਾ ਫਰੰਟ, ਨਿੱਬੂ ਤੋਂ ਕਰੀ, ਰਿਕਾਰਡਿੰਗ ਕਰੀ। ਪੂਰਾ ਲਹਿੰਗਾ, ਓਏ ਰੱਖੀ ਅੱਗੇ ਬੇਟਾ ਨੂੰ। ਹੈਵੀ ਲਹਿੰਗਾ, ਹੈਵੀ ਦੁਪੱਟਾ। ਸੂਟ ਦਾ ਰੇਟ ਸੀ 2690, ਸ਼ਾਪ ਤੋਂ ਘੱਟੋ ਘੱਟ ਇਹ ਬਾਬਾ ਜੀ 500 ਸੂਟ ਵੇਚਿਆ ਗਾੜੀਆਂ ਦਾ। ਪਿੱਛੇ ਕਰੀ। 2690 ਰੇਟ, ਅੱਜ ਦਾ ਰੇਟ 1540। ਇੱਥੇ ਖਲੋ ਜਾ ਬੇਟਾ, ਇੱਥੇ ਖਲੋ ਜਾ। ਅੱਜ ਦਾ ਰੇਟ 1540। ਇਹ ਲਹਿੰਗਾ ਜੇ, ਇਹ ਫਰੰਟ ਜੇ, ਇਹ ਬਾਜੂ ਜੇ। ਵੀਡੀਓ ਥੋੜੀ ਲੰਬੀ ਹੋਏਗੀ, ਫਾਇਦੇ ਬੜੇ ਕਰਾਵਾਂਗਾ। ਅੱਠ ਡਿਜ਼ਾਈਨ ਜੇ, ਅੱਠੋਂ ਹੀ ਫਾਇਦੇ ਜੇ। ਚੁੰਨੀ ਖੋਲੀ ਦੀ, ਚੁੰਨੀ ਖੁੱਲ ਗਈ ਦੀ। ਚਲੋ ਵੀ ਚਲੋ, ਚਲੋ, ਚੱਲ, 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 ਚੱਲ। ਤੁਹਾਨੂੰ ਰੇਟ 2690?
ਹਾਂਜੀ, 2690 ਰੇਟ ਸੀ, ਅੱਜ ਦਾ ਰੇਟ 1540।
ਇਹ ਪਰੇ ਕਰ, ਪੂਰਾ ਫਰੰਟ 30 ਹੋ ਜਾ, ਤਾਂ ਚੁੱਕੀ, ਤਾਂ ਚੁੱਕੀ, ਤਾਂ ਚੁੱਕੀ, ਤਾਂ ਚੁੱਕੀ। 36 ਲੈਂਥ ਹੈ, 23 ਘੇਰਾ ਵਾ, ਹੈਵੀ ਬਾਜੂ ਜੇ, ਹੈਵੀ ਲਹਿੰਗਾ ਜੇ। ਰੇਟ 2690, ਅੱਜ ਦਾ ਰੇਟ 1540, 18 ਸੂਟ। ਪਰੇ ਕਰ। ਰੇਟ ਸੀਗਾ ਇਹਦਾ ਆਪਣਾ 1890। 1890 ਰੇਟ ਸੀ, ਅੱਜ ਦਾ ਰੇਟ 1090। ਪਿੱਛੇ ਕਰੀ, ਤੈਨੂੰ ਤਾਂ ਫੋਨ ਛੱਡ ਦੇ। ਪਿਓਰ ਵਿਸਕੋਸ ਔਰਗੈਂਜ਼ਾ ਦਾ ਸੂਟ, ਰੇਟ ਸਕਰੀਨਸ਼ਾਟ ਖਿੱਚ ਲਓ। 43 ਲੈਂਥ ਹੈ, ਹੈਵੀ ਬਾਜੂ ਹੈ, 12 ਮਹੀਨੇ ਪਾਉਣ ਵਾਲਾ ਕੱਪੜਾ। ਬੋਟਮ ਰੱਖੀ ਨਾਲ, ਬੋਟਮ ਨਾਲ, ਚੁੰਨੀ ਖੋਲ। ਓਏ ਗਾਹਕ ਨੇ ਮੈਨੂੰ ਗੱਲ ਬੜੀ ਵਧੀਆ ਕੀਤੀ, ਤੁਹਾਡੀ ਰਾਈਟਿੰਗ ਡਾਕਟਰਾਂ ਵਾਲੀ, ਤਾਂ ਅਸੀਂ ਡਾਕਟਰ ਨਹੀਂ ਹੈ, PhD ਕੀਤੀ ਲੇਡੀ ਸੂਟਾਂ ਦੀ। ਪੂਰਾ ਫਰੰਟ ਹੈਵੀ, ਪੂਰੀ ਪੈਂਟ ਤੇ ਕੰਮ, 42 ਲੈਂਥ ਹੈ, 42 ਲੈਂਥ ਹੈ, 23 ਘੇਰਾ ਵੈ, 1690 ਰੇਟ ਸੀ। ਲਿਖ ਮੁੰਡਿਆ ਕਿ ਸਟਿੱਕਰ ਰੱਖ ਕੇ ਛੱਡ ਦੇ ਕੰਮ ਸਾਰੇ। 1090 ਰੇਟ, ਪਰੇ ਕਰ। ਓਏ ਹੋਏ ਹੋਏ ਹੋਏ। ਚਲ ਵੀ ਰੱਖ, ਰੱਖ, ਸਟਿੱਕਰ ਰੱਖ। ਚਲੋ ਵੀ, ਪੂਰਾ ਫਰੰਟ ਹੈ, ਵਿਸਕੋਸ ਔਰਗੈਂਜ਼ਾ ਕੱਪੜਾ, ਮਸਲੀਨ ਦੀ ਬਾਟਮ, ਪੈਂਟ ਤੇ ਕੰਮ, ਬਾਹਾਂ ਤੇ ਕੰਮ। ਰੱਖੀ, ਰੱਖੀ, ਰੱਖੀ। ਚੱਲ, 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 ਚੱਲ। 1090, ਪਿੱਛੇ ਕਰ ਦੇ। ਕਢਾਈ ਚੈੱਕ ਕਰਾ ਦੇ ਬਾਅਦ ਚ। ਆਏ ਹਾਏ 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 ਹਾਏ, ਆਏ ਹਾਏ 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 ਹਾਏ, ਆਏ ਹਾਏ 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 ਹਾਏ। ਚੁੰਨੀ ਖੋਲ। ਓਕੇ ਬਾਬਾ ਜੀ, ਲੜਾਈ।
ਪੂਰੀ।
ਹੈਂ?
ਪੂਰੀ ਲੜਾਈ ਹੈ ਜੀ।
Yes, I do PhD in fashion designing. ਕਿਤਾਬਾਂ 'ਚ ਨਹੀਂ ਕੀਤੀ, ਪਰ ਲੋਕਾਂ ਨੂੰ ਪੜ੍ਹਾ ਸਕਦਾ ਮੈਂ, ਡਾਕਟਰਾਂ ਨੂੰ ਪੜ੍ਹਾ ਲਾਂਗਾ, ਮੈਡਮਾਂ ਨੂੰ ਪੜ੍ਹਾ। ਪਿੱਛੇ ਕਰੀ ਮੁੰਡਿਆ। 1540। ਸ਼ਾਰਟ ਸ਼ਰਟ ਹੈ, ਬੜੇ ਇੰਚੀ ਤੇ ਬੜੀ। ਇਹ ਸ਼ਰਟ ਆ ਗਈ, ਇਹਦਾ ਲਹਿੰਗਾ ਬੜਾ, ਇਹਦੀ ਬਾਜੂ ਹੈ, ਲਹਿੰਗਾ ਖੋਲ। ਓਏ ਹੋਏ ਬਾਬਾ, ਲਹਿੰਗਾ ਆ ਗਿਆ। ਚੱਲੀ, ਚੱਲੀ, ਚੱਲੀ।
ਪਿੱਛੇ ਕਰ ਪਹਿਲਾਂ 2 ਮਿੰਟ। ਇਹ ਇੰਚ ਦੇ ਫੜ ਲਓ। ਗਲਾ ਬੜਾ ਸੋਹਣਾ ਈ। ਆਏ ਹਾਏ ਬਾਬਾ। Good morning doctor. ਪਹਿਲਾਂ ਲੈਂਥ ਮਾਪੋ ਯਾਰ, ਇੱਕ ਨਾ। ਲੈਂਥ ਮਾਪੋ, ਲੈਂਥ ਮਾਪੋ। ਮੈਂ ਥੋੜ੍ਹੀ ਦੇਰ ਚਾਹ ਪੀ ਲਾਂ ਯਾਰ ਆਰਾਮ ਨਾਲ। ਚਲੋ ਇੱਧਰੋਂ ਮਾਪ ਲਓ। ਵੀਡੀਓ ਦੇ ਐਂਡ ਤੇ ਬੜੇ ਫਾਇਦੇ ਜੀ। ਕਿੰਨੀ ਹੈ?
43 ਲੈਂਥ।
ਹੈਂ? ਚਲੋ, ਤੁਹਾਨੂੰ ਇਹ ਉਹਨਾਂ ਕੁੜੀਆਂ ਸੀ ਜਿਹੜੀ ਕਹਿੰਦੀ ਸ਼ੋਰਟ ਸ਼ਰਟ ਨਹੀਂ ਪਾਉਂਦੀਆਂ।
ਲੌਂਗ ਸ਼ਰਟ ਬਣਾਣੀ ਜੀ।
ਲੌਂਗ ਸ਼ਰਟ ਨਾਲ ਲਹਿੰਗਾ, ਫਰਸ਼ੀ ਸਲਵਾਰ, 43 ਲੈਂਥ। ਕਰੀ, ਕਰੀ, ਕਰੀ। ਲਹਿੰਗਾ, ਲਹਿੰਗਾ, ਲਹਿੰਗਾ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਲਹਿੰਗਾ ਪੂਰਾ ਆ ਗਿਆ। ਆਏ ਹਾਏ ਹਾਏ ਹਾਏ।
ਪੂਰਾ ਲਹਿੰਗਾ।
ਠੀਕ ਹੈ। ਚਾਹ ਵਾਲਾ ਡਾਕਟਰ ਕਹਿੰਦੇ।
ਚਾਹ ਨਾਲ।
ਦੇਖੋ ਜੀ, ਪੰਜਾਬੀ ਬੰਦੇ ਨੂੰ ਕੋਈ ਕਹਵੇ ਨਾ ਚਾਹ ਛੱਡ ਦੇ, ਅਸੀਂ ਡਾਕਟਰ ਬਦਲੀ ਦਾ। ਅਸੀਂ ਚਾਹ ਨਹੀਂ ਛੱਡੀ ਦਾ ਅੱਗੇ ਨੂੰ, ਡਾਕਟਰ ਬਦਲ ਦੋ। 1540 ਰੁਪਏ, ਅਸੀਂ ਡਾਕਟਰ ਬਦਲ ਦੋ ਜੀ। ਸ਼ਿਮਰ ਦਾ ਟੂ ਟੋਨ ਕਪੜਾ ਚੱਲ ਅੱਗੇ।
ਹਲੋ ਜੀ।
ਬਾਬਾ ਜੀ, ਆਖਰੀ 16 ਸੂਟ ਹੈ ਮੁੰਡਿਆ, 790।
ਲੋ ਜੀ, ਫ੍ਰੀ ਦੇ ਭਾਅ ਮੇਲਾ।
ਪੂਰਾ ਫਰੰਟ ਡੋਰੀ।
ਦੁਪੱਟੇ ਤੇ ਵੀ ਵਰਕ ਨਾਲ ਸਾਰਾ।
ਬਾਜੂ ਚੈੱਕ ਕਰਾ। ਮਿਲ ਜਾਣਗੇ, ਮਿਲ ਜਾਣਗੇ, 5 ਮਿੰਟ ਵੇਟ ਕਰੋ। ਬਾਜੂ, ਬਾਜੂ ਤੇ ਕਢਾਈ ਲੱਖ ਕੇ। 790 ਰੁਪਏ ਚ ਸ਼ਿਮਰ ਦਾ ਸੂਟ, ਬਾਜੂ ਚੁੰਨੀ ਕਢਾਈ, 44 ਲੈਂਥ, ਹੈਵੀ ਬਾਜੂ।
ਹਾਂਜੀ, ਲੋ ਜੀ।
ਦੁਪੱਟਾ ਕਢਾਈ।
ਦੁਪੱਟਾ ਸਾਰਾ ਵਰਕ।
ਸੂਟ 16, 790। ਸ਼ਿਮਰ ਦਾ ਸੂਟ, ਬਾਜੂ ਕਰੀ ਗਏ। ਇਹ 1090 ਵਿੱਚ ਆ, ਪਰੇ ਕਰ ਦੇ। ਇਹ ਵਾਲਾ ਸੂਟ ਹੀ ਵੇਚਿਆ ਜੇ 1990। ਫੜੀ ਯਾਰ ਇੱਕ ਸੂਟ। ਪੂਰਾ ਫਰੰਟ ਹੈਵੀ, ਬੁਕਿੰਗ 9193 ਨੰਬਰ। ਪੂਰਾ ਫਰੰਟ ਹੈਵੀ ਆ ਗਿਆ, ਪੂਰੀ ਬਾਂਹ ਹੈਵੀ ਆ ਗਈ, ਪੂਰੀ ਪੈਂਟ ਤੇ ਕੰਮ ਆ ਗਿਆ। ਚੁੰਨੀ ਖੋਲ ਮੁੰਡੇ, 1090। ਪਿੱਛੇ ਕਰੀ, ਪਿੱਛੇ ਕਰੀ, ਪਿੱਛੇ ਕਰੀ, ਪਿੱਛੇ ਕਰੀ, ਪਿੱਛੇ ਕਰੀ, ਪਿੱਛੇ ਕਰੀ, ਪਿੱਛੇ ਕਰੀ। ਇਹ ਆ ਗਿਆ। ਆਏ ਹਾਏ ਹਾਏ ਬਾਬਾ ਜੀ, ਫਰੰਟ 44 ਲੈਂਥ, 23 ਘੇਰਾ, 16 ਇੰਚ ਬਾਜੂ, ਚੁੰਨੀ ਨੋਣੀ, ਬੜੀ ਨੋਣੀ, ਦੁਪੱਟਾ ਪੂਰਾ ਹੈਵੀ ਸਟਾਈਲਿਸ਼ ਦੁਪੱਟਾ। ਦੁਪੱਟੇ ਦਾ ਕਲਰ, ਸ਼ਰਟ ਸੂਟ ਦਾ ਕਲਰ ਬਿਲਕੁਲ ਸੇਮ ਹੋਏਗਾ। ਤੁਹਾਨੂੰ ਇੱਥੇ ਲੱਗ ਰਿਹਾ ਫਰਕ, ਫਰਕ ਨਹੀਂ ਆਏਗਾ, ਹੈ ਨਾ ਤਰੁਣ?
ਸੇਮ ਕਲਰ ਹੋਏਗਾ।
ਸੇਮ ਕਲਰ ਜੇ। ਅੱਗੇ ਕਰੀ। ਰੱਖ, ਨੀਚੇ ਰੱਖ, ਨੀਚੇ ਰੱਖ, ਨੀਚੇ ਰੱਖ। ਚੁੰਨੀ ਰੱਖ, ਚੁੰਨੀ ਉੱਪਰ ਰੱਖ। ਚੁੰਨੀ ਨਾਲ ਲਾ ਬੇਟਾ, ਉੱਪਰ ਲਾ ਚੁੰਨੀ।
ਹਲੋ ਜੀ, ਹੁਣ ਇਹ ਦੇਖੋ।
ਇਹ ਦੇਖੋ, ਕਲਰ ਸੇਮ ਆ ਗਿਆ। ਇਹ ਰੱਖੀ ਬੇਟਾ ਅੱਗੇ। ਰੇਟ 1690 ਰੇਟ ਸੀ ਤਰੁਣ ਜੀ।
ਹਾਂਜੀ।
1090, 9193810000, 6390210000 ਸਾਡੇ ਨੰਬਰ। ਉਹ ਪੈਂਪਲੇਟ ਫੜਾ ਆਪਣਾ, ਪੈਂਪਲੇਟ, ਪੈਂਪਲੇਟ ਫੜਾ, ਆਰਡਰ ਵਾਲਾ। ਤਰੁਣ, 44।
44 ਸੂਟ ਨੇ।
ਹਾਂ, ਬਣਾਇਆ ਤੇ 150 ਹੀ। ਚਲੋ, ਇਹ ਬਾਬਾ ਜੀ ਸਾਡੇ ਉੱਪਰ ਰੱਖੀ ਜਾਓ। ਚਲੋ, ਪਿੱਛੇ ਕਰ, ਪਿੱਛੇ, ਪਿੱਛੇ, ਖੋਲ, ਖੋਲ, ਖੋਲ। ਪੂਰਾ ਫਰੰਟ ਹੈਵੀ ਬਾਂਹ, ਦੁਪੱਟੇ ਦਾ ਸਟਾਈਲ ਖੋਲ ਦੇ। ਇਹ ਨੰਬਰ ਤੇ ਆਰਡਰ ਪਾ ਦਿਓ। ਅੱਜ ਦਾ ਰੇਟ ਸੂਟ ਦਾ। ਕਰੀ, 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 ਕਰੀ। ਅੱਗੇ ਲਾ ਦੇ। ਸਕਰੀਨਸ਼ਾਟ ਐਦਾਂ ਮਾਰਨਾ ਜੇ, ਜੇ ਸੂਟ ਲੈਣਾ ਤੇ। ਚਲੋ, ਕਰਾ ਬਾਬਾ ਇਹਦਾ।
ਮਸ਼ੀਨ ਵਾਸ਼ੇਬਲ ਕੁਆਲਿਟੀ। ਇਹ ਕਪੜਾ ਜੇ ਪਿਓਰ ਗਲਾਸ ਔਰਗੈਂਜਾ। ਪਿੱਛੇ ਕਰੀਂ ਬਾਬਾ, ਸਲਵਾਰ ਦਿਖਾਈਂ, ਮਸਲੀਨ ਹੈ ਕਿ ਪਿਓਰ ਕਰੇਪ ਦੀ ਹੈ? ਮੁੰਡਿਆ, ਇਹ ਸੂਟ ਹੈਗਾ 2250 ਦਾ, 1190।
ਸਲਵਾਰ ਵਰਕ।
ਪਿੱਛੇ ਕਰ, ਪਿੱਛੇ ਕਰ ਤੂੰ, ਪਿੱਛੇ ਕਰ ਤੈਨੂੰ। ਪੂਰਾ ਫਰੰਟ ਹੈਵੀ, ਗਲਾ ਬੜਾ ਸੋਹਣਾ, ਘੇਰਾ ਬੜਾ ਸੋਹਣਾ, ਚਾਕ ਟੂ ਚਾਕ 18, ਘੇਰਾ 23, ਛੋਟੀ ਜਿਹੀ ਬਾਂਹ ਜੇ। ਕਿੰਨੀ?
ਵਰਕ ਨਾਲ।
ਇਧਰ ਬਾਂਹ ਕਿੱਡੀ ਕੁ ਹੈ?
18।
ਛੋਟੀ। ਬੋਟਮ ਖੋਲ੍ਹੀਂ। ਸੂਟ ਦਾ ਰੇਟ ਸੀ ਤਰੁਣ ਦਾ 2290, 2290। ਪੂਰਾ ਫਰੰਟ ਹੈਵੀ ਜੇ, 44 ਲੈਂਥ ਜੇ, 23 ਘੇਰਾ ਜੇ, 18 ਇੰਚ ਬਾਜੂ ਜੇ, ਬੈਕ ਤੇ ਵਰਕ ਹੈ, ਪੈਂਟ ਤੇ ਵਰਕ ਹੈ, ਦੁਪੱਟਾ ਪੂਰਾ ਹੈਵੀ ਬੀਡਸ ਵਾਲਾ। ਮੁੰਡਿਆ ਜਲਦੀ ਕਰ। ਮਿੰਕੂ ਭਾਈ ਕਿੱਥੇ ਗਏ? ਦੁਪੱਟਾ ਪੂਰਾ ਹੈਵੀ, ਪੂਰਾ ਚੁੰਨੀ ਹੈਵੀ, ਪੂਰੀ ਦੁਪੱਟੇ ਤੇ ਬੀਡਸ ਦੀ ਲੇਸ ਲੱਗੀ, ਕੱਲੀ ਲੇਸ 800 ਰੁਪਏ ਦੀ ਹੋਣੀ। ਅੱਜ ਦਾ ਰੇਟ ਰੱਖ ਕੇ 1190, ਕਪੜਾ 12 ਮਹੀਨੇ ਪਏਗਾ, ਗਲਾਸ ਔਰਗੈਂਜਾ ਕਪੜਾ। ਇੱਕ ਵਾਰ ਤੁਹਾਨੂੰ ਛੱਡ ਦੇ, ਕਢਾਈ ਦਿਖਾ ਦੇ। ਜਾਂਦੇ ਪਿੱਛੇ, ਪਿੱਛੇ ਜਾਂਦੇ।
ਦਾ ਵਰਕ ਹੈ।
ਹੈਂ?
ਥ੍ਰੈਡ ਵਿਦ ਆਰੀ।
2290 ਹੈ। ਇਹਦੀ ਵੀਡੀਓ ਵੀ ਨਹੀਂ ਪਾਈ ਆਪਾਂ।
ਅੱਜ ਦਾ ਰੇਟ 1190।
ਚੱਲ ਪਿੱਛੇ ਕਰ, ਚੱਲ ਵੀ ਚੱਲ।
ਆ ਲਓ ਜੀ। ਇਹ ਟੂ ਟੋਨ ਦਾ ਆ ਗਿਆ ਜੀ।
ਟੂ ਟੋਨ ਕਪੜਾ। ਮੁੰਡਿਆ, ਪੂਰਾ ਟੂ ਟੋਨ ਕਪੜਾ ਹੈ, 23 ਘੇਰਾ ਵਾ, ਸਕੈਲਪਿੰਗ ਚੈੱਕ ਕਰਾ ਦੇ ਮੁੰਡਿਆ ਇਧਰ। 1090 ਬਾਬਾ ਜੀ, machine washable quality, machine washable ਕਪੜਾ, ਪੂਰਾ ਫਰੰਟ ਹੈਵੀ, ਗਲਾ ਬੜਾ ਸੋਹਣਾ। ਭੈਣ ਜੀ, ਮਾੜਾ ਅੱਗੇ ਹੋ ਜਾਓ ਪਲੀਜ਼। ਤੁਹਾਨੂੰ ਪਿੱਛੇ ਕਰੀਂ ਤਾਂ ਚੁੱਕੀ। ਪੂਰਾ ਗਲਾ ਹੈਵੀ, ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ। ਘੇਰਾ ਬੜਾ ਸੋਹਣਾ, ਹੈਵੀ ਬਾਂਹ। ਤੈਨੂੰ ਸੈਮੀ ਕਰੇਪ ਦੀ ਬੋਟਮ ਨਾਲ ਲਾ, ਬੋਟਮ ਸੈਮੀ ਕਰੇਪ, ਚੁੰਨੀ ਖੋਲ੍ਹ, ਚੁੰਨੀ ਚਿਨੋਨ।
ਚਿਨੋਨ ਦੀ ਚੁੰਨੀ ਹੈ।
ਤੇ ਰੇਟ ਗਲਤ ਲਵਾ ਦੇ, ਚਲੋ ਲਿਖੋ।
ਕੋਈ ਗੱਲ।
ਰੇਟ?
ਕੀ ਰੇਟ ਪਾਇਆ ਇਹਦਾ?
1090।
ਫ੍ਰੀ ਦਾ ਰੇਟ, ਚਲੋ ਜੀ।
ਥੱਲੇ ਕਰ, ਥੱਲੇ ਕਰ। ਸਕਰੀਨਸ਼ਾਟ ਪਿੱਛੇ ਕਰ ਦੇ ਬੇਟਾ। ਕਪੜਾ ਟੂ ਟੋਨ ਸ਼ਿਮਰ ਦਾ ਕਪੜਾ ਜੇ, ਮਾੜੀ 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 ਫੈਂਡੀ ਕਹਿ ਸਕਦੇ ਬਾਬਾ, ਫੈਂਡੀ ਵਰਗੀ ਚਮਕ।
ਟੂ ਟੋਨ ਦੀ ਸ਼ਿਮਰ ਹੈ।
ਫੈਂਡੀ ਵਰਗੀ ਚਮਕ।
ਹਾਂ, ਚਮਕ ਉਹਦੇ ਵਰਗੀ, ਫੈਂਡੀ ਵਰਗੀ।
1090 ਰੇਟ, 43 ਲੈਂਥ, ਹੈਵੀ ਬਾਜੂ, ਪੈਂਟ ਤੇ ਕੰਮ ਨਹੀਂ ਹੈ, ਚੁੰਨੀ ਚਿਨੋਨ ਦੀ।
ਚਿਨੋਨ ਦੀ ਹੈ।
ਚੱਲ ਹੁਣ ਆਖਰੀ ਫਾਇਦਾ ਕਰਾ ਬਾਬਾ। ਸ਼ਾਪ ਤੇ ਪੂਰੀ ਦੁਨੀਆ ਲੈਣ ਆ ਗਈ ਹੈ ਸੂਟਸ। ਅਸੀਂ ਤੇ ਫਿਰ ਇਹ ਪਹਿਲਾਂ, ਇਹ ਪਹਿਲਾਂ, ਇਹ ਪਹਿਲਾਂ, ਇਹ ਵੀ ਦੱਸ ਦੇ, ਇਹ ਵੇਟਿੰਗ ਚ ਹੈ।
ਇਹ ਵੇਟਿੰਗ 'ਚ ਚੱਲੇਗਾ।
ਹੈ, ਇਹਦਾ ਲੇਸ ਨਹੀਂ ਹੋਣੀ। ਹੈਲੋ।
ਸੇਮ ਰੇਟ ਜੋ ਪਹਿਲਾਂ
1090, ਹੈਵੀ ਗਲਾ, ਹੈਵੀ ਬਾਜੂ, ਪੈਂਟ ਤੇ ਕੰਮ ਨਹੀਂ ਹੈ, ਚੁੰਨੀ ਖੋਲ੍ਹੀਂ। ਇਹ ਡਿਜ਼ਾਈਨ ਨੂੰ ਇੰਨੀ ਹੀ ਬਖਸ਼ਿਆ ਹੈ ਕਿ ਆਲਵੇਜ਼ ਵੇਟਿੰਗ ਚ ਹੁੰਦਾ ਹੈ। ਚੱਲੀ, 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 ਚੱਲੀ। ਹਾਂ, ਹਾਂ, ਇਹਦੀ ਕੋਈ ਲੈਸ ਨਹੀਂ।
ਸੇਮ ਰੇਟ ਜੋ ਪਹਿਲਾਂ ਹੋਇਆ, ਅੱਜ ਵੀ ਉਹੀ ਰੇਟ।
ਬਣ ਕੇ ਕਿੰਨੀ ਮੁਸ਼ਕਲ ਆਇਆ, ਦੱਸ ਦੇ।
ਇਹ ਤਾਂ ਸਮਝੋ ਨਾ ਨਾ ਕਰਦੇ 500 ਵੇਟਿੰਗ ਚੱਲਦਾ ਪਿਆ ਸੀ।
ਨਹੀਂ ਬਾਬਾ ਜੀ, 775 ਪਲੱਸ ਵੇਟਿੰਗ ਸੀ। ਚੁੰਨੀ ਦਾ।
ਚਲੋ, ਦੁਪੱਟਾ ਖੋਲ੍ਹੋ।
1090, ਆਰਡਰ ਇਹ ਨੰਬਰ ਦੇ ਉੱਤੇ। ਚੱਲ ਵੀ ਅਗਲਾ ਲਾਸਟ।
ਹਲੋ ਜੀ।
ਲੋ ਜੀ, ਕ੍ਰਸ਼ ਸ਼ਿਮਰ ਦੇ ਉੱਤੇ।
ਬਾਬਾ ਜੀ, ਇਹ ਸੂਟ ਹੈਗਾ 3160 ਰੁਪਏ ਦਾ। ਲੈਂਥ ਮਾਪ ਦੇ ਕਰੀ ਵੱਲੋਂ, ਪਿੱਛੇ ਕਰੀ। ਇਹ ਪਫ ਦੀ ਕਢਾਈ ਸਾਰੀ ਚੈੱਕ ਕਰਾ ਦੇ ਵੱਲੋਂ, ਪਿੱਛੇ ਕਰੀ। ਪਫ ਦੀ ਕਢਾਈ ਚੈੱਕ ਕਰਾ ਦੇ। ਨੰਬਰ ਸਾਡਾ ਸਭ ਨੂੰ ਪਤਾ ਹੈ ਜੀ, ਸਾਡੇ ਗਾਹਕਾਂ ਨੰਬਰ ਸਾਡੇ ਪਤੇ ਹੈ, 9193810006, 43 ਲੈਂਥ।
43 ਲੈਂਥ, 23 ਘੇਰਾ।
ਪੂਰੀ ਪਫ ਦੀ ਕਢਾਈ ਜੇ, ਪੂਰਾ ਡੋਰੀ ਦਾ ਕੰਮ ਜੇ, ਪੂਰਾ ਮਿਰਰ ਦਾ ਕੰਮ ਜੇ, ਹੈਵੀ ਗਲਾ ਜੇ, ਹੈਵੀ ਬਾਜੂ। ਪੈਂਟ ਖੋਲੀ, ਹੈਵੀ ਪੈਂਟ ਤੇ ਕੰਮ। 3190 ਰੇਟ ਸੀ, ਅੱਜ ਦਾ ਰੇਟ 1390। ਮੁੰਡੇ ਰੱਖੀ ਅੱਗੇ। ਓਏ ਪੈਂਟ ਤੇ ਵਿਖਾ ਦੇ।
1390।
ਇਹ ਵੀ ਕਿਆ ਹੁਣੇ ਖੜੇ ਖਲੋਤੇ ਜੇ, ਪੂਰਾ ਪੈਂਟ ਤੇ ਕੰਮ ਪਰੇ ਕਰ।
ਨਹੀਂ ਬਸ।
1390।
ਦੁਪੱਟਾ ਖੋਲ।
ਇਹ ਆ ਗਿਆ ਤੁਹਾਡਾ ਸਕਰੀਨਸ਼ਾਟ। ਚੱਲ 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 ਚੱਲ।
ਹਲੋ ਜੀ।
ਇਹ ਆ ਗਿਆ ਸਕਰੀਨਸ਼ਾਟ। ਅੱਛਾ, ਇੱਕ ਗੱਲ ਹੋਰ, ਹਰ ਇੱਕ ਵੀਡੀਓ ਸਟੋਰੀ ਤੇ ਵੀ ਪਏਗੀ। ਜਿਹਦੇ ਕੋਲ ਟਾਈਮ ਨਹੀਂ ਨਾ ਹੈਗਾ ਲਾਈਵ ਦੇਖਣ ਦਾ, ਸਟੋਰੀਆਂ ਚੈੱਕ ਕਰ ਲੈਣਾ 2 ਮਿੰਟ ਬਾਅਦ। ਪਿੱਛੇ ਕਰੀ। ਚੁੰਨੀ ਕਿਹੜੀ ਏ? ਆਹਾ ਹਾ, ਚੱਲ ਵੀ ਬਾਬਾ ਜੀ, ਗਲਾ ਇੱਕ ਵਾਰੀ ਲੱਗ ਹੀ ਆ ਜੇ, ਮਾੜਾ ਜਿਹਾ, ਮਾੜਾ ਜਿਹਾ ਗਲਾ ਲੱਗ ਹੀ ਆ ਜੇ। ਇੱਕ ਮਿੰਟ।
ਲੋ।
ਜੇ ਦਿੱਲੀ ਬੰਬੇ ਦੇ ਪੇਜਾਂ ਨੂੰ ਵੇਖਿਆ ਹੋਵੇ ਨਾ, ਸਾਡੇ ਕੱਪੜੇ ਫ੍ਰੀ ਲੱਗਣ। ਹੈਵੀ ਬਾਜੂ, ਲਾਈਫ ਟਾਈਮ ਗਰੰਟੀ ਵਾਲਾ ਕੱਪੜਾ। ਹੋਰ ਕੋਈ ਡਿਜ਼ਾਈਨ ਤੇ ਨਹੀਂ ਰਹਿ ਗਿਆ ਸ਼ਾਪ ਤੇ?
ਨਹੀਂ ਜੀ, ਨਹੀਂ, ਸਾਰੇ ਆ ਗਏ।
ਇਸ ਟਾਈਮ ਪੂਰਾ ਮੇਲਾ ਜੀ ਕਢਾਈਆਂ ਦਾ। ਇੱਕ ਬਾਬਾ ਜੀ, ਮੈਂ ਫਾਇਦਾ ਕਰਾਉਣਾ ਹੀ ਚਾਹੁੰਦਾ। ਇਹ ਮੇਰੇ ਬਾਬਾ ਨਹੀਂ ਬੋਲਦਾ। ਬਾਬਾ ਕਹਿ ਦੇ, ਸੱਚ ਬੋਲੀ।
ਚਲੋ ਚਲੋ ਜੀ, ਮੈਂ ਤਾਂ ਮਨਾ ਕੀਤਾ ਸੀ ਇਹਨੂੰ।
ਬਾਬਾ ਬੋਲ ਦੇ। ਮੁੰਡਿਆ, 1390।
ਲੋ ਜੀ।
ਸਾਡੇ ਤਰੁਣ ਜੀ ਨਹੀਂ ਇਹ ਮੰਨਦੇ ਆ ਸੂਟ ਵਾਸਤੇ, ਕਹਿੰਦੇ ਮੈਂ ਇਹ ਵੀਡੀਓ 'ਚ ਨਹੀਂ ਪਾਉਣ ਦੇਣਾ। ਇੱਕ
ਕੈਲਕਟਾ ਦਾ ਸੂਟ ਜੀ।
ਕੈਲਕਟਾ ਦਾ ਸੂਟ ਹੈ, ਪੂਰਾ ਫਰੰਟ ਹੈਵੀ, ਪੂਰਾ ਨੋਣਾ ਜਿਹਾ ਕੰਮ, ਨੋਣੀ ਜੀ ਬਾਟਮ। ਆਏ ਹਾਏ ਆਏ ਹਾਏ ਹਾਏ, ਬਾਬਾ ਜੀ ਹੱਥ ਵੱਢਦੇ ਕਾਰੀਗਰ ਦੇ।
ਡਿਜ਼ਾਈਨਰ ਦੁਪੱਟਾ ਕੁੜੀਆਂ ਵਾਲਾ।
ਦੁਪੱਟਾ ਬੜਾ ਨੋਣਾ। ਲਿਆ ਮੁੰਡੇ ਅੱਗੇ। ਰੇਟ 1390, ਗਲਾਸ ਔਰਗੈਂਜਾ ਸੂਟ। ਪਿੱਛੇ ਕਰੀ। ਓਕੇ ਓਕੇ ਓਕੇ।
ਓਕੇ ਜੀ।
ਗਲਾ ਚੈੱਕ ਕਰਾ ਦੇ, ਬੈਕ ਚੈੱਕ ਕਰਾ ਦੇ।
ਲੋ ਜੀ। ਬੈਕ ਸੇਮ ਪ੍ਰਿੰਟ।
ਮੁੰਡਿਆ ਕਰੀ ਅੱਗੇ, ਕਰੀ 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 ਅੱਗੇ ਕਰੀ।
ਲੋ ਜੀ।
ਚਲੋ, ਲਾਈਵ ਖਤਮ ਹੋਇਆ। ਇਹ ਨੰਬਰਾਂ ਦੇ ਆਰਡਰ ਪਾਣਾ ਜੇ। ਪੂਰੇ 5 ਮਿੰਟ ਦੇ ਬਾਅਦ ਸਾਰੀਆਂ ਜਿਹੜੀਆਂ ਮੈਂ ਇਹ ਕਲਿੱਪਸ ਨੇ, ਇਹ ਮੈਂ ਤੁਹਾਡੇ ਸ਼ਾਰਟ ਸ਼ਾਰਟ ਕਲਿੱਪਸ ਸਟੋਰੀਆਂ ਤੇ ਲਗਾਵਾਂਗਾ। ਅਜੇ ਆਵਾਜ਼ ਸੁਣੀ ਹੋਵੇ। ਤੇ ਰਹੀ ਗੱਲ ਡਾਕਟਰੀ ਦੀ, ਮੇਰੀ ਹੈਂਡ ਰਾਈਟਿੰਗ ਗੰਦੀ ਹੈ ਔਰ ਮੈਨੂੰ ਟੀਚਰਸ ਕਹਿੰਦੀਆਂ ਹੁੰਦੀਆਂ ਸੀ, "You can't do anything your life." ਔਰ ਮੈਨੂੰ ਇਹ ਗੱਲ ਅੱਜ ਤੱਕ ਭੁੱਲੀ ਨਹੀਂ ਕਿ ਮੇਰੀ ਟੀਚਰਾਂ ਕਹਿੰਦੀਆਂ ਹੁੰਦੀਆਂ ਸੀ, "ਗੋਰੀ ਵਿਸ਼ਾਲ ਭਾਟੀਆ ਜ਼ਿੰਦਗੀ 'ਚ ਕੁਝ ਨਹੀਂ ਕਰ ਸਕਦਾ।" ਠੀਕ ਹੈ, ਮੇਰੀ ਹੈਂਡ ਰਾਈਟਿੰਗ ਗੰਦੀ ਹੈ। ਤੁਸੀਂ ਸੂਟ ਲਵੋ, ਤੁਸੀਂ ਮੇਰੀ ਰਾਈਟਿੰਗ ਲੱਗੀ ਗੱਲਾਂ ਬਾਬਾ।
ਹਾਂ, ਤੁਸੀਂ ਸੂਟ ਲਵੋ ਆਪਣਾ ਬਸ।
ਮੈਡਮਾਂ ਮਜ਼ਾਕ ਬੜਾ ਕਰਦੀਆਂ, ਰਾਈਟਿੰਗ ਗੰਦੀ ਹੈ। ਤੁਸੀਂ ਕੀ ਲੈਣਾ ਰਾਈਟਿੰਗ ਗੰਦੀ ਨਾ ਵੀ? 63902 10000 ਤੇ ਉਹੋ ਹੀ ਕਸਟਮਰ ਫੋਟੋ ਪਾਵੇ ਜਿਹੜਾ ਇੰਟਰਸਟਿਡ ਹੈ। ਸਾਡੇ ਕੋਲ ਹਜ਼ਾਰਾਂ ਇਨਕੁਆਇਰੀਆਂ ਆਣੀਆਂ, 4 ਲੱਖ ਫੋਲੋਵਰ ਹੈ ਇੰਸਟਾ ਤੇ ਫੇਸਬੁੱਕ ਪਾ ਕੇ ਲੜਾਈ ਪੂਰੀ ਹੋਣੀ ਹੈ। 5-7 ਮਿੰਟ ਦਵਾਂਗਾ। ਦਾ ਕਹਿ ਰਹੇ ਤੁਸੀਂ ਬਹੁਤ ਕੁਝ ਅਚੀਵ ਕੀਤਾ। ਉਹ ਤੇ ਅਚੀਵ ਕੀਤਾ ਹੈ, ਪਰ ਮੈਡਮਾਂ ਦੀ ਗੱਲ ਨਹੀਂ ਭੁੱਲਦੀ। ਮੈਡਮਾਂ ਕਹਿੰਦੀਆਂ ਸੀ, "You can't do anything your life." ਅੱਜ ਮੇਰੀ ਇਹ ਨੰਬਰ ਤੇ ਫਟਾਫਟ ਆ ਜਾਓ ਤੇ ਪੂਰੇ 10 ਮਿੰਟ ਬਾਅਦ ਹਰ ਇੱਕ ਫੋਟੋ, ਹਰ ਇੱਕ ਵੀਡੀਓ ਤੁਹਾਨੂੰ ਮੇਰੀ ਸਟੋਰੀ ਤੇ ਨਜ਼ਰ ਆਣੀ ਹੈ। ਜਿਹਦੇ ਕੋਲ ਟਾਈਮ ਨਹੀਂ ਹੈਗਾ, ਸਟੋਰੀ ਸਕਿਪ ਟਕ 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 ਕੀਤਾ, ਠਾ ਠਾ ਕਰੋ। ਜੇ ਦੁਕਾਨ ਤੇ ਆਣਾ ਹੈ, ਵੀਡੀਓ ਪਈ ਜੇ ਪੂਰੇ 1 ਵਜੇ, 2 ਵਜੇ ਤੱਕ ਆਓਗੇ। ਇਹ ਤਰੁਣ ਜੀ, ਇੱਧਰ ਕਰਨਾ ਮਾੜਾ ਜਿਹਾ ਫੇਸ।
ਹਾਂਜੀ ਭਾਈ।
ਤਰੁਣ ਜੀ ਨੀਚੇ ਬੈਠੇ ਹੋਣਗੇ, ਤਰੁਣ ਜੀ ਕੋਲ ਲੈ ਲਓ ਹਰ ਸੂਟ ਆ ਕੇ।
ਬਿਲਕੁਲ ਜੀ, ਬਿਲਕੁਲ, ਸਾਰੇ ਸੂਟ ਮਿਲ ਜਾਣਗੇ ਮੇਰੇ ਕੋਲ।
ਓਕੇ।
ਓਕੇ ਜੀ।
ਬਾਏ ਕਰ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।